25, 26 ਤੇ 27 ਤਰੀਕ ਨੂੰ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਅਤੇ ਧੰਨ ਧੰਨ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਜਿਹੜੀ ਕਿ ਸ਼ਹੀਦੀ ਸਭਾ ਭਰਨ ਜਾ ਰਹੀ ਹੈ, ਉਸ ਨੂੰ ਲੈ ਕੇ ਅੱਜ ਜ਼ਿਲ੍ਹਾ ਐਸਪੀਡੀ ਰਾਕੇਸ਼ ਯਾਦਵ ਨੇ ਪੁਲਿਸ ਫੋਰਸ ਨੂੰ ਲੈ ਕੇ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਲਿੱਤਾ ਜਾਇਜ਼ਾ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਐਸਪੀਡੀ ਰਾਕੇਸ਼ ਕੁਮਾਰ ਯਾਦਵ ਨੇ ਕੀ ਦੱਸਿਆ, ਆਓ ਸੁਣਦੇ ਹਾਂ।
ਹਾਂਜੀ ਸਰ, ਅੱਜ ਜਾਇਜ਼ਾ ਲਿੱਤਾ ਜਾ ਰਿਹਾ, ਸਭ ਨੂੰ ਲੈ ਕੇ ਕੀ ਕਹਿਣਾ ਹੈ?
ਤੁਹਾਨੂੰ ਪਤਾ ਹੀ ਹੈ ਜੀ, ਅਸੀਂ ਇਸ ਤੋਂ ਪਹਿਲੇ ਵੀ ਟਾਈਮ ਟੂ ਟਾਈਮ ਬਰੀਫਿੰਗ ਦਿੱਤੀ ਹੈ। ਪਿਛਲੇ 1-1.5 ਮਹੀਨੇ ਤੋਂ ਫਤਿਹਗੜ੍ਹ ਸਾਹਿਬ ਦੇ ਵਿੱਚ ਪੰਜਾਬ ਸਰਕਾਰ ਅਤੇ ਸਾਡੇ ਮਾਨਯੋਗ ਡੀਜੀਪੀ ਸਾਹਿਬ ਦੇ ਵੱਲੋਂ ਵੱਖ-ਵੱਖ ਇੰਸਟਰਕਸ਼ਨਾਂ ਦਿੱਤੀ ਗਈ ਹੈ ਔਰ ਇੱਥੇ ਇੱਕੋ ਹੀ ਮੰਤਵ ਹੈ ਕਿ ਇੱਥੇ ਸ਼ਰਧਾ ਨਾਲ ਜਿਹੜੀ ਸੰਗਤ ਆ ਰਹੀ ਹੈ, ਉਹ ਗੁਰਦੁਆਰਾ ਸਾਹਿਬ ਦੇ ਨੇੜੇ ਤੋਂ ਨੇੜੇ ਬਿਨਾਂ ਕਿਸੇ ਪਰੇਸ਼ਾਨੀ ਦੇ ਪਹੁੰਚੇ ਔਰ ਉਹ ਆਪਣੀ ਸ਼ਰਧਾ ਮੁਤਾਬਿਕ ਮੱਥਾ ਟੇਕੇ। ਇਸੇ ਵਾਸਤੇ ਪੂਰੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਇੰਤਜ਼ਾਮ ਕੀਤੇ ਗਏ ਨੇ। ਇੱਥੇ ਸੰਗਤ ਨੂੰ ਨੇੜੇ ਤੋਂ ਨੇੜੇ ਪਾਰਕਿੰਗ ਦੇ ਵਿੱਚ ਲਾਇਆ ਜਾਂਦਾ ਹੈ। ਪਾਰਕਿੰਗ ਤੋਂ ਬਾਅਦ ਗੁਰਦੁਆਰਾ ਸਾਹਿਬ ਜਾਣ ਵਾਸਤੇ ਸ਼ਟਲ ਬੱਸਾਂ ਦਾ ਇੰਤਜ਼ਾਮ ਕੀਤਾ ਗਿਆ ਹੈ ਔਰ ਇਸ ਤੋਂ ਇਲਾਵਾ ਜਿਹੜੀ ਸੰਗਤ ਹੈ, ਸੰਗਤ ਨੂੰ ਕੋਈ ਵੀ ਆਪਣਾ ਮੱਥਾ ਟੇਕਣ ਵਿੱਚ ਕਿਸੇ ਹੋਰ ਤਰ੍ਹਾਂ ਦਾ, ਕਿਸੇ ਹੋਰ ਪਾਸੇ ਕੋਈ ਵਹੀਕਲ, ਕੋਈ ਗੱਡੀਆਂ ਡਿਸਟਰਬ ਨਾ ਕਰੇ, ਉਸ ਪਾਸੇ ਥਾਂ ਥਾਂ ਤੇ ਨਾਕੇ ਲਾਏ ਗਏ ਹੈ। ਟੋਟਲ ਫਤਿਹਗੜ੍ਹ ਸਾਹਿਬ ਦੇ ਵਿੱਚ 80 ਦੇ ਨੇੜੇ ਤੇੜੇ ਦੇ ਨਾਕੇ ਹੈ ਜੀ, ਛੋਟੇ ਵੱਡੇ ਨਾਕੇ ਲਗਾਏ ਗਏ ਨੇ। ਇਸ ਤੋਂ ਇਲਾਵਾ, ਨਾਕੇ ਤੋਂ ਇਲਾਵਾ ਪੂਰਾ ਫਤਿਹਗੜ੍ਹ ਸਾਹਿਬ ਦੇ ਵਿੱਚ ਸੀਸੀਟੀਵੀ ਕੈਮਰੇ ਦੇ ਵਿੱਚ ਰਾਹੀਂ ਸਾਰੀ ਨਿਗਰਾਨੀ ਕੀਤੀ ਜਾ ਰਹੀ ਹੈ ਅਤੇ 8 ਤੋਂ 10 ਡਰੋਨ ਹੈਗੇ, ਡਰੋਨ ਦੇ ਰਾਹੀਂ ਸਾਰੇ ਫਤਿਹਗੜ੍ਹ ਸਾਹਿਬ ਦੇ ਵਿੱਚ ਨਜ਼ਰ ਰੱਖੀ ਜਾ ਰਹੀ ਹੈ। ਸੋ ਸੰਗਤ ਦੀ ਸਹੂਲੀਅਤ ਵਾਸਤੇ ਸਾਰੇ ਇੰਤਜ਼ਾਮ ਕੀਤੇ ਗਏ ਹੈ। ਮਾਨਯੋਗ ਐਸਐਸਪੀ ਸਾਹਿਬ ਨੇ ਆਪ ਪਿਛਲੇ 1 ਮਹੀਨੇ ਤੋਂ ਲਗਾਤਾਰ ਵਿਜ਼ਿਟ ਕੀਤੇ ਹੈ, ਕੱਲੇ ਕੱਲੇ ਨਾਕਾ, ਕੱਲੇ ਕੱਲੇ ਡਾਇਵਰਜਨ ਪੁਆਇੰਟ, ਕੱਲੀ ਕੱਲੀ ਫੋਰਸ ਨੂੰ ਬਰੀਫ ਕੀਤਾ ਹੈ। ਇੱਥੇ ਇੱਕੋ ਹੀ ਬਰੀਫਿੰਗ ਹੈ ਐਸਐਸਪੀ ਸਾਹਿਬ ਦੀ ਔਰ ਜਿਹੜੇ ਸੀਨੀਅਰ ਅਫਸਰ ਹੈ ਉਹਨਾਂ ਦੀ ਕਿ ਪੁਲਿਸ ਇੱਥੇ ਕੱਲਾ ਪੁਲਿਸ ਡਿਊਟੀ ਵਾਸਤੇ ਨਹੀਂ ਹੈ, ਇਹ ਸੰਗਤ ਦੀ ਸੇਵਾ ਵਾਸਤੇ ਹੈ। ਉਹੀ ਸੇਵਾ ਭਾਵ ਸਾਰੇ ਦੇ ਵਿੱਚ ਹੈ। ਇਸ ਤੋਂ ਇਲਾਵਾ ਸਾਡੇ 6 ਸਹਾਇਤਾ ਕੇਂਦਰ ਲੱਗੇ ਹੋਏ ਨੇ। ਸਹਾਇਤਾ ਕੇਂਦਰ ਦੇ ਵਿੱਚ ਤੁਹਾਨੂੰ ਹਰ ਪ੍ਰਕਾਰ ਦੀ ਸਹਾਇਤਾ ਦਿੱਤੀ ਜਾਊਗੀ ਔਰ ਜਿਹੜਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈ, ਉਹਨਾਂ ਦੇ ਵੀ ਨੁਮਾਇੰਦੇ ਉੱਥੇ ਬੈਠੇ ਨੇ। ਸੋ ਜਿਸ ਨੂੰ ਜੋ ਵੀ ਕੋਈ ਆਪਣੀ ਸਹੂਲੀਅਤ ਚਾਹੀਦੀ ਹੈ, ਉਹ ਸਹਾਇਤਾ ਕੇਂਦਰ ਤੋਂ ਪ੍ਰਾਪਤ ਕਰ ਸਕਦਾ ਹੈ। ਸਾਡੇ ਸਾਰੇ ਸਹਾਇਤਾ ਕੇਂਦਰ ਜਿਹੜੇ ਹੈਗੇ, ਉਹ ਇੱਕ ਦੂਜੇ ਦੇ ਨਾਲ ਕਨੈਕਟਡ ਨੇ। ਸੋ ਜਿਵੇਂ ਹੋ ਜਾਂਦਾ ਕਿ ਬੱਚਾ ਕਿਸੇ ਹੋਰ ਸਹਾਇਤਾ ਕੇਂਦਰ ਤੇ ਪਹੁੰਚ ਗਿਆ ਜਾਂ ਉਹਦੀ ਮਾਤਾ ਕਿਸੇ ਹੋਰ ਸਹਾਇਤਾ ਕੇਂਦਰ ਤੇ ਪਹੁੰਚ ਗਈ, ਸੋ ਦੋਨੋਂ ਦੇ ਵਿਜ਼ੂਅਲ ਜਿਹੜੇ ਹੈਗੇ, ਉਹਨਾਂ ਦਾ ਵੀਡੀਓ ਕਾਨਫਰੈਂਸਿੰਗ ਵੀ ਉੱਥੇ ਕਰਾਈ ਜਾ ਸਕਦੀ ਹੈ ਤਾਂ ਕਿ ਇਮੀਡੀਏਟ ਉਹਨਾਂ ਨੂੰ ਸਮਾਧਾਨ ਦਿੱਤਾ ਜਾ ਸਕੇ।
ਕਿੰਨੀ ਕੁ ਸਰ ਫੋਰਸ ਹੈ ਟੋਟਲ ਆਈ?
ਫੋਰਸ ਜੀ, ਜਿੰਨੀ ਫੋਰਸ ਦੀ ਰਿਕੁਆਇਰਮੈਂਟ ਸੀਗੀ, ਸਾਡੇ ਸੀਨੀਅਰ ਅਫਸਰਾਂ ਦੇ ਰਾਹੀਂ ਉਹ ਪ੍ਰੋਵਾਈਡ ਕੀਤੀ ਗਈ ਹੈ। ਅੱਜ ਸਾਡੇ ਡੀਜੀਪੀ ਸਾਹਿਬ ਵੀ, ਲਾਅ ਐਂਡ ਆਰਡਰ ਡੀਜੀ ਸਾਹਿਬ ਵੀ ਇੱਥੇ ਵਿਜ਼ਿਟ ਕਰਨ ਆ ਰਹੇ ਨੇ ਔਰ ਉਹ ਵੀ ਸਾਰੇ ਜਿਹੜੀ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਹੈ, ਜਿਹੜੇ ਇੰਤਜ਼ਾਮ ਕੀਤੇ ਗਏ ਹੈ, ਉਸ ਦਾ ਜਾਇਜ਼ਾ ਲੈਂਗੇ। ਸਾਨੂੰ ਫੋਰਸ ਦੀ ਕੋਈ ਘਾਟ ਨਹੀਂ ਹੈ, 4000 ਦੇ ਨੇੜੇ ਤੇੜੇ ਫੋਰਸ ਲੱਗੀ ਹੋਈ ਹੈ। ਹੋਰ ਵੀ ਜੇ ਫੋਰਸ ਦੀ ਸਾਨੂੰ ਲੋੜ ਹੋਏਗੀ ਜਾਂ ਕਿਸੇ ਇਕਵਿਪਮੈਂਟ ਦੀ ਜਾਂ ਬਾਕੀ ਲੋੜ ਹੈ, ਉਹ ਸਾਰੀ ਹੈੱਡਕੁਆਟਰ ਦੇ ਵੱਲੋਂ ਸਾਨੂੰ ਪ੍ਰੋਵਾਈਡ ਕੀਤੀ ਗਈ ਹੈ।
ਸਰ, ਹੁੱਲੜਬਾਜ਼ੀਆਂ ਨੂੰ ਕੀ, ਜਿਹੜੇ ਹੁੱਲੜਬਾਜ਼ੀ ਕਰਦੇ ਨੇ, ਉਹਨਾਂ ਨੂੰ ਕੀ ਚੇਤਾਵਨੀ ਦੇਣਾ?
ਹੁੱਲੜਬਾਜ਼ੀਆਂ ਤੇ ਲਗਾਤਾਰ ਇੱਥੇ ਐਕਸ਼ਨ ਕੀਤੇ ਜਾ ਰਹੇ ਨੇ ਔਰ ਹੁਣ ਤੱਕ 35 ਦੇ ਨੇੜੇ ਤੇੜੇ ਜਿਹੜੇ ਹੈਗੇ, ਉਹਨਾਂ ਨੂੰ ਫੜ ਕੇ ਪ੍ਰੀਵੈਂਟਿਵ ਐਕਸ਼ਨ ਉਹਨਾਂ ਦੇ ਅਗੇਂਸਟ ਕੀਤਾ ਗਿਆ ਹੈ। ਔਰ ਟਾਈਮ ਟੂ ਟਾਈਮ ਸਾਡੀ ਸਿਵਲ ਦੇ ਵਿੱਚ ਔਰ ਯੂਨੀਫਾਰਮ ਦੇ ਵਿੱਚ ਗੁਰਦੁਆਰੇ ਦੇ ਅੰਦਰ, ਗੁਰਦੁਆਰਾ ਸਾਹਿਬ ਦੇ ਬਾਹਰ ਸਾਡੀ ਫੋਰਸ ਲੱਗੀ ਹੋਈ ਹੈ, ਜਿਹੜੇ ਆਪਣੇ ਐਕਸ਼ਨ ਕਰ ਰਹੀ ਹੈ। ਇੱਥੇ ਕਲੀਅਰ ਕੱਟ ਹੈ, ਬੜੇ ਹੀ ਸ਼ਰਧਾ ਨਾਲ ਇੱਥੇ ਜਿਹੋ ਜਿਹੀ ਸ਼ਹਾਦਤ, ਆਪਾਂ ਨੂੰ ਪਤਾ ਹੈ ਕਿ ਸਾਹਿਬਜ਼ਾਦੇ ਦੀ ਸ਼ਹਾਦਤ ਸੀਗੀ, ਸੰਗਤ ਦਾ ਉਹੀ ਮਨ ਹੈ ਔਰ ਉਸੇ ਹਿਸਾਬ ਨਾਲ ਨਤਮਸਤਕ ਹੋ ਕਰਕੇ ਸੰਗਤ ਇੱਥੇ ਪਹੁੰਚ ਰਹੀ ਹੈ, ਬੜੀ ਸ਼ਰਧਾ ਨਾਲ ਪਹੁੰਚ ਰਹੀ ਹੈ। ਸੋ ਇੱਥੇ ਕਿਸੇ ਨੂੰ ਵੀ ਕੋਈ ਇਜਾਜ਼ਤ ਨਹੀਂ ਹੈ ਹੁੱਲੜਬਾਜ਼ੀ ਕਰਨ ਦਾ ਔਰ ਅਸੀਂ ਜਿਹੜੀ ਵੀ ਬਣਦੀ ਕਾਰਵਾਈ ਹੈ, ਉਹ ਕੀਤੀ ਜਾਊਗੀ।
Thank you.